ਲੈ ਮਿੱਤਰੋ, ਜੇਕਰ ਤੁਸੀਂ ਬੇਰੁਜ਼ਗਾਰ ਹੋ, ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ, ਨਾਲ ਤੁਸੀਂ ਖੇਤੀਬਾੜੀ ਕਰਦੇ ਹੋ, ਤੁਹਾਨੂੰ ਛੱਡਣ ਦੀ ਲੋੜ ਨਹੀਂ, ਬਲਕਿ ਤੁਸੀਂ ਲੱਖਾਂ ਰੁਪਈਆ ਕਮਾ ਸਕਦੇ ਹੋ। ਘੱਟ ਬਜਟ ਦੇ ਵਿੱਚ ਬਹੁਤ ਵੱਡੀ ਆਮਦਨ ਹੈ। ਕਿਹੜੇ ਕਿੱਤੇ ਤੋਂ ਆ, ਮੈਂ ਕੋਈ ਗੱਲ ਕਰਦਾ ਨਹੀਂ, ਤੁਹਾਨੂੰ ਮੈਂ ਅੱਜ ਮਿਲਾਉਣਾ ਸਾਡੇ ਭਰਾ ਤੇ ਸਾਡੀ ਭੈਣ ਦੇ ਨਾਲ।
ਸਤਿ ਸ਼੍ਰੀ ਅਕਾਲ।
ਇਹਨਾਂ ਨੇ ਨਾ ਘਰ ਦਾ ਕੰਮ ਵੀ ਨਹੀਂ ਛੱਡਿਆ ਤੇ ਬਲਕਿ ਨਾਲ ਕਿੱਤਾ ਚਲਾਇਆ ਵੀ ਹੈ, ਸਹਾਇਕ ਕਿੱਤਾ। ਧਰਮ ਇੱਧਰਲੇ ਪਾਸੇ ਮਾਰੀ ਚੂਚਿਆਂ ਦਾ ਕਿੱਤਾ ਹੈ। ਸਿਆਲ ਦੇ ਵਿੱਚ ਮੁਰਗੀਆਂ ਸੇਲ ਕਰਦੇ ਆ ਤੇ ਹੁਣ ਚੂਚੇ ਸੇਲ ਕਰਦੇ ਆ, ਦੇਸੀ ਅੰਡੇ ਵੀ ਸੇਲ ਕਰਦੇ ਆ। ਆਪਾਂ ਸਾਰੀ ਜਾਣਕਾਰੀ ਬਾਈ ਉਹਨਾਂ ਤੋਂ ਲੈ ਲੈਂਦੇ ਹਾਂ। ਬਾਈ, ਕਿੰਨੇ ਟਾਈਮ ਤੋਂ ਕੰਮ ਕਰਦੇ ਹੋ?
ਸਾਨੂੰ ਸੱਤ ਅੱਠ ਸਾਲ ਹੋ ਗਏ ਜੀ ਲਗਭਗ।
ਸੱਤ ਅੱਠ ਸਾਲ ਹੋ ਗਏ। ਆਪਣੇ ਤੁਸੀਂ ਘਰ ਦਾ ਕੰਮ ਤਾਂ ਨਹੀਂ ਛੱਡਿਆ?
ਨਹੀਂ ਵੀਰੇ, ਨਾ, ਸਾਰਾ ਕੰਮ ਨਾਲ ਚੱਲਦਾ।
ਨਾਲ ਕੰਮ ਚੱਲਦਾ, ਘਰੀ ਆਪਣਾ ਫਾਰਮ ਬਣਾਇਆ ਹੋਇਆ।
ਹਾਂਜੀ, ਘਰੀ ਫਾਰਮ ਹੈ।
ਤੇ ਵੱਡੀ ਗੱਲ ਆ, ਤੁਹਾਨੂੰ ਕੋਈ ਸਪੈਸ਼ਲ ਜਿਵੇਂ ਕਹਿੰਦੇ ਵੱਡਾ ਫਾਰਮ ਪਾਉਣ ਦੀ ਲੋੜ ਵੀ ਨਹੀਂ। ਜੇ ਤੁਹਾਡੇ 'ਚ ਸਮਰੱਥਾ ਤਾਂ ਤੁਸੀਂ ਪਾ ਵੀ ਸਕਦੇ ਹੋ, ਅਸੀਂ ਰੋਕਦੇ ਵੀ ਨਹੀਂ,
ਹਾਂਜੀ
ਹਾਂਜੀ,
ਹਾਂਜੀ ਹਾਂਜੀ
ਹਨਾ ਭੈਣੇ?
ਕਿੱਥੇ ਤੱਕ ਮਰਜ਼ੀ ਵਧਾ ਲਓ ਤੁਸੀਂ, ਇਹੋ ਜਿਹਾ
ਹਾਂ,
ਜਿੰਨਾ ਮਰਜ਼ੀ।
ਕੰਮ ਆ।
ਜਿੱਥੇ ਤੱਕ ਮਰਜ਼ੀ ਵਧਾ ਸਕਦੇ ਹੋ। ਤੇ ਤੁਸੀਂ ਵੀ ਨਾ ਬਾਈ ਹੋਰਾਂ ਦੇ ਨਾਲ ਇੱਕ ਵਾਰੀ ਜੁੜਿਓ, ਤੁਹਾਨੂੰ ਫੁੱਲ ਜਾਣਕਾਰੀ ਦੇਣਗੇ ਵੀ ਕਿਵੇਂ ਇਹ ਪਾਲਦੇ ਆ, ਕਿੰਨੀ ਕੁ ਆਮਦਨ ਹੈ, ਕਿੰਨੇ ਟਾਈਮ ਦੇ ਵਿੱਚ ਕਿੰਨਾ ਪੈਸਾ ਕਮਾ ਸਕਦੇ ਆ। ਕੋਈ ਦੂਰ ਨਹੀਂ ਆਪਾਂ ਗਏ ਹੋਏ, ਕੋਈ ਹਿਮਾਚਲ ਹਰਿਆਣੇ ਨਹੀਂ ਗਏ ਹੋਏ, ਸੰਗਰੂਰ ਜ਼ਿਲ੍ਹੇ ਦੇ ਪਿੰਡ ਹੇੜੀਕੇ ਦੇ ਵਿੱਚ ਖੜੇ ਆ। ਤੇ ਧਰਮੇ ਸਾਰੇ ਚੂਚੇ ਦਿਖਾ ਦੇ ਹਨਾ, ਤੇ ਤੁਸੀਂ ਇੱਥੋਂ ਲਿਜਾ ਵੀ ਸਕਦੇ ਹੋ। ਅਗਰ ਤੁਸੀਂ ਟ੍ਰੇਨਿੰਗ ਲੈਣੀ ਆ, ਤੁਹਾਨੂੰ ਟ੍ਰੇਨਿੰਗ ਵੀ ਦੇਣਗੇ। ਤੁਹਾਨੂੰ ਕੋਈ ਵੀ ਇਹਨਾਂ ਦੇ ਪ੍ਰੋਡਕਟ ਦੀ ਲੋੜ ਹੈ, ਯਾਨੀ ਕਿ ਪਾਲਣ ਤੋਂ ਲੈ ਕੇ ਇਹਨਾਂ ਨੂੰ ਸੇਲ ਕਰਨ ਤੱਕ, ਆਮਦਨ ਤੁਹਾਡੇ ਘਰ ਤੱਕ ਪਹੁੰਚਾਉਣ ਤੱਕ ਤੁਹਾਡੇ ਬਾਈ ਹੋਰੀ ਨਾਲ ਹੋਣਗੇ। ਨੰਬਰ ਸਕਰੀਨ ਤੇ ਚੱਲਦਾ, ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਹੋਰਾਂ ਦਾ ਪੇਜ ਵੀ ਫੋਲੋ ਕਰ ਲੈ ਤੇ ਫੋਨ ਵੀ ਲਾ ਸਕਦੇ ਹੋ ਬਾਈ ਹੋਰਾਂ ਨੂੰ।